ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਠੀਕ ਆ, ਹੁਣ ਬੋਲਾ ਬੋਲਾ ਕੱਢਿਆ ਵਾ?
ਹਾਂ, ਜਮਾ ਖਾਲੀ ਕਰੀ ਪਿਆ ਬਾਈ।
ਖਾਲੀ ਕਰਤੀ।
ਹਾਂ, ਸ਼ਾਮ ਦਾ ਟਾਈਮ ਆ ਬਾਈ, ਚੋਈ ਵੀ ਆ।
ਠੀਕ ਹੈ ਜੀ, ਲਓ
ਹਾਂ,
ਚੈੱਕ ਕਰ ਸਕਦੇ ਭਰਾ ਕੱਦ ਬੈੱਡ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਠੀਕ ਹੈ ਜੀ। ਇੱਕ ਮੱਝ ਸੂਈ ਵੀ ਆ ਤੇ ਇੱਕ ਗੱਭਣ ਗਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੇ, ਨੋਟ ਕਰੋ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਭਰਾ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਅੰਮ੍ਰਿਤਪਾਲ ਸਿੰਘ ਵੀਰੇ, ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ? ਠੀਕ ਆ ਜੀ।
ਹਾਂਜੀ, ਬੈੜ ਵੀਰੇ ਇਹ ਹਫ਼ਤੇ ਦੀ ਕੱਚੀ ਆ, ਤੇ ਆਪਾਂ ਨਾ ਬਾਈ ਇਹਦਾ ਅਠੱਤੀ ਲੀਟਰ ਦੁੱਧ ਚੋਇਆ, ਠੀਕ ਆ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ। ਠੀਕ ਆ, ਠੀਕ ਆ, ਹਾਂਜੀ
ਤੇ ਜਿਹੜੇ ਹਿਸਾਬ ਨਾਲ ਚਲੋ ਗਰਮੀ ਦਾ ਮੌਸਮ ਆ ਮੂਹਰੇ, ਤੇ ਐ ਮੰਨ ਲੈ ਵੀ ਕੋਈ ਵੀ ਬੰਦਾ ਤੀਹ ਮੰਨ ਕੇ ਪੈਸੇ ਲਾ ਦੇ, ਨਹੀਂ ਤਾਂ ਆਪਣੇ ਸਾਈ ਕਰਦੇ ਆਪਾਂ ਚਵਾ ਕੇ ਦੇ ਦਿਆਂਗੇ ਬਾਈ।
ਹਾਂਜੀ, ਠੀਕ ਆ ਜੀ।
ਹਾਂ,
ਕਿੰਨੇ ਕੁ ਦਿਨ ਬਾਕੀ ਬਾਈ ਯਾਰ?
ਇਹਦਾ ਬਾਈ ਬਸ ਇੱਕ ਹਫ਼ਤਾ ਕੁ ਪੈਂਡਿੰਗ।
ਇੱਕ ਹਫ਼ਤਾ।
ਹਾਂ ਬਾਈ,
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੇ ਦੇ ਲੇਵਾ, ਥਣ ਤੁਹਾਨੂੰ ਬਹੁਤ ਸੋਹਣਾ।
ਬਹੁਤ ਚੰਗਾ ਲੱਗਿਆ ਬਾਈ ਦੇ।
ਠੀਕ ਹੈ, ਠੀਕ ਹੈ, ਲੋ ਜੀ ਚੈੱਕ ਕਰ ਸਕਦੇ ਹੋ, ਲੋ ਜੀ।
ਬਾਕੀ ਠੰਡੀ ਸੀ, ਕੋਈ ਜਿਹੜਾ ਮਰਜ਼ੀ ਭਾਵੇਂ ਜਵਾਕ ਚੋਈ ਜਾਣ ਬਾਈ।
ਠੀਕ ਹੈ ਜੀ। ਕੱਦ ਵੱਡ ਵੀ ਸੁੱਕਣਾ ਕਰਮ ਵਾਲੇ ਦਾ ਸੋਹਣਾ।
ਹਾਂ,
ਠੀਕ ਹੈ ਜੀ। ਹਾਂਜੀ ਵੀ ਰੇਟ ਇਹਦਾ
ਰੇਟ ਫੋਨ ਤੇ ਕਰ ਲਾਂਗੇ ਵੀਰੇ, ਰੇਟ ਜਾਇਜ਼ ਹੀ ਹੋਊਗਾ ਵੀਰੇ, ਪਰ ਕੁਆਲਿਟੀ ਦੇ ਹਿਸਾਬ ਨਾਲ ਉਹ ਆਪਾਂ ਫੋਨ ਤੇ ਕਰ ਲਾਂਗੇ, ਚੀਜ਼ ਦੇ ਹਿਸਾਬ ਨਾਲ।
ਜਾਇਜ਼ ਹੀ ਹੋਊਗਾ? ਠੀਕ ਹੈ, ਤੋਰ ਦੋ ਭਰਾ। ਲਓ ਜੀ, ਬਾਈ ਕਹਿੰਦਾ ਤੀਹ ਲੀਟਰ ਦੀ ਤਾਂ ਗਾਰੰਟੀ ਵੀ ਲੈ ਲਾਂਗੇ, ਠੀਕ ਹੈ ਨਾ, ਦੇਖ ਸਕਦੇ ਹੋ।
ਆ ਜਾ ਦਾਣੇ ਨੂੰ।
ਲਓ ਜੀ, ਕੱਦ ਵੱਡ ਚਮਕ ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਹਲੇ ਦਿਨ ਵੀ ਪਏ ਆ, ਕੱਚੀ ਆ। ਲੇਵਾ ਦਾ ਦੇਖ ਸਕਦੇ ਹੋ, ਜੱਜਮੈਂਟ ਲਾ ਸਕਦੇ ਹੋ। ਕੱਦ ਵੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਥੋੜ੍ਹਾ ਜਿਹਾ ਪੱਠਿਆਂ ਦਾ ਲਾਲਚ ਕਰ ਦਿੰਦਾ ਉਸਨੂੰ ਤੇ ਇਸ ਕਰਕੇ ਥੋੜ੍ਹਾ ਜਿਹਾ। ਠੀਕ ਹੈ। ਲਓ ਜੀ, ਲਓ ਥਣ ਤੁਹਾਨੂੰ ਆਪਾਂ ਨੇੜ ਤੋਂ ਫਿਰ ਵਿਖਾ ਦਿੰਦੇ ਹਾਂ। ਠੀਕ ਹੈ ਜੀ। ਲਓ ਜੀ ਫੇਸ, ਲਓ ਜੀ। ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਕੱਲ ਸੂਈ ਆ ਰਾਤ, ਕੱਲ ਵਾਲੀ ਰਾਤ, ਤੇ ਬਾਰਾਂ ਲੀਟਰ ਦੁੱਧ ਦੀ ਰਿਪੋਰਟ ਆ ਬਾਈ ਇਹਦੀ।
ਹਾਂਜੀ, ਹਾਂਜੀ ਹਾਂਜੀ। ਘਰ ਦੀ ਮੱਝ ਆ ਵੀਰੇ ਵੀ?
ਜਿਹੜਾ ਹਾਂ ਵੀਰੇ, ਜਿਹੜਾ ਮਰਜ਼ੀ ਵੀਰ ਆਪਣੇ ਨਾਲ ਸਾਈ ਕਰ ਲੈ, ਚਵਾ ਕੇ ਦੇਵਾਂਗੇ।
ਹਾਂਜੀ,
ਤੇ ਮਗਰ ਕੱਟੀ ਆ ਬਾਈ ਪੀਸੀ ਪੰਜ ਸੌ ਚੁਹੱਤਰ ਦੀ ਆਹ ਸਟਰਾ।
ਠੀਕ ਆ। ਆਹ ਕੱਟੀ ਵੀਰੇ?
ਹਾਂ, ਆਹ ਕੱਟੀ ਆ ਵੀਰੇ,
ਠੀਕ ਆ, ਆਹ ਕੱਟੀ ਆ, ਦੇਖ ਸਕਦੇ ਹੋ। ਆਪਾਂ ਬਾਈ ਦਾ ਟੀਕਾ ਵੀ ਬਾਈ ਕਹਿੰਦਾ ਦਿਖਾ ਦਿੰਦੇ ਆ, ਦੇਖ ਸਕਦੇ ਹੋ, ਬਹੁਤ ਸੋਹਣੀ ਆ ਤੇ ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ। ਦਿਖਾਓ ਵੀਰੇ ਟੀਕਾ।
ਕੱਲ ਵਾਲੀ ਰਾਤ ਹੀ ਸੂਈ ਆ ਬਾਈ। ਆ ਹਾਂ, ਪੀਸੀ ਪੰਜ ਸੌ ਚੁਹੱਤਰ ਦਾ।
ਕੱਲ ਵਾਲੀ ਰਾਤ ਸੂਈ ਆ। ਆ ਲਓ ਬਾਈ ਦਾ ਟੀਕਾ ਵੀ ਸਾਂਭਿਆ ਵਾ। ਹੁਣ ਜੇ ਦੇਖਦੇ ਇੱਕ ਮਿੰਟ ਜੇ ਚੱਕ ਲਏ ਤਾਂ।
ਨਹੀਂ ਕੋਈ ਨਹੀਂ, ਜਿਹੜਾ ਵੀਰ ਉਹ ਕਰੂਗਾ ਆਪਣੇ ਨਾਲ ਸਾਈ ਆਪਾਂ।
ਖੜ ਜਾ ਖੜ, ਕਿਉਂਕਿ ਬਰੀਕ ਵਾਲੇ ਅੱਖਰ ਲਿਖੇ ਹੋਏ ਆ, ਬਾਕੀ ਦਿਖਾ ਦੇਣਗੇ ਬਾਈ ਕਹਿੰਦੇ। ਹਾਂ ਹਾਂ ਹਾਂ, ਆਹ ਦੇਖ ਸਕਦੇ ਭਰਾ।
ਇੱਥੋਂ ਦੇਖ ਵੀਰੇ, ਇੱਥੋਂ ਦੇ
ਲਓ ਜੀ, ਆਪਾਂ ਜ਼ੂਮ ਕਰਕੇ ਦੇਖੀਏ, ਖੜੇ ਇੱਥੇ ਰੱਖ। ਲਓ ਜੀ, ਹਾਂ ਦੇਖਦੇ
ਪੀਸੀ ਪੰਜ ਸੌ ਚੁਹੱਤਰ ਦਾ,
ਹਾਂ, ਮਾੜਾ ਪਿੱਛੇ ਨੂੰ ਕਰ ਲਓ। ਲਓ ਜੀ, ਚੈੱਕ ਕਰ ਸਕਦੇ, ਟੀਕਾ ਬਾਈ ਦਾ ਸਾਂਭਿਆ ਭਰਾ। ਪੀਜੀ ਪੀਸੀ ਪੰਜ ਸੌ ਚੁਹੱਤਰ, ਠੀਕ ਹੈ ਜੀ।
ਪੰਜ ਸੌ ਚੁਹੱਤਰ ਬਾਈ
ਤੇ ਰੇਟ ਰੂਟ ਭਰਾ ਦਾ?
ਰੇਟ ਇਹ ਵੀ ਫੋਨ ਤੇ ਬਾਈ ਤੇ ਹੋਊਗਾ ਜਾਇਜ਼ ਹੀ, ਜਾਣੀ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਠੀਕ ਆ ਠੀਕ ਆ। ਹੁਣ ਬੋਲਾ ਬੋਲਾ ਕੱਢਿਆ ਵਾ,
ਹਾਂ, ਜਮਾ ਖਾਲੀ ਕਰੀ ਪਿਆ ਬਾਈ।
ਖਾਲੀ ਕਰਤੀ।
ਹਾਂ, ਸ਼ਾਮ ਦਾ ਟਾਈਮ ਆ ਬਾਈ, ਚੋਈ ਵੀ ਆ।
ਠੀਕ ਹੈ ਜੀ। ਲਓ
ਹਾਂ,
ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਕਰਮਾਂ ਵਾਲੀ ਦਾ। ਲਓ ਜੀ,
ਆ ਜਾ ਪੁੱਤ।
ਲਓ ਜੀ, ਲਓ ਜੀ, ਬਾਰਾਂ ਲੀਟਰ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ। ਲਓ ਜੀ,
ਹਾਂ, ਜਿਹੜਾ ਮਰਜ਼ੀ ਸਾਈ ਕਰ ਲੈ ਬਾਈ, ਰਿਪੋਰਟ ਦਾ ਵਾਧਾ ਜਾਣੀ ਆਪਾਂ ਬਾਰਾਂ ਹੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਮਗਰ ਵੀ ਬਹੁਤ ਸੋਹਣੀ ਕੱਟੀ ਆ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਤੇ ਥਣ ਫਿਰ ਦਿਖਾ ਨਾ ਤੁਹਾਨੂੰ। ਠੀਕ ਹੈ ਜੀ, ਜ਼ਿਮੀਂਦਾਰ ਭਰਾ।
ਬਾਕੀ ਧਾਰ ਜਮਾ ਪੋਲੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਇਹ ਹੀ ਧਾਰ ਆ ਮੋਟੀ।
ਠੀਕ ਹੈ ਜੀ,
ਇਹਦਾ ਗੱਲ ਕਰ, ਕੁਦਰਤੀ ਸਬੱਬ ਬਣ ਗਿਆ ਬਾਈ ਜੀ। ਤੇ ਜੇ ਪਹਿਲਾਂ ਪਤਾ ਹੁੰਦਾ ਆਪਾਂ ਚੋਂਦੇ ਨਾ, ਫੇਰ ਦੇਖਦਾ ਤੈਨੂੰ ਦਿਖਾਉਂਦੇ ਧਾਰਾਂ ਧੂਰਾਂ ਮਾਰ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕਹਿੰਦਾ ਖਾਲੀ ਕਰੀ ਵੀ ਆ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਬਰਨਾਲਾ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.